ਇੰਡੀਆ ਦੇ ਸਮਾਜ ਦੇ ਵਿੱਚ ਜੂਆ ਇੰਨਾ ਕੁ ਜ਼ਿਆਦਾ ਪੁਰਾਣਾ ਵਾ ਕਿ ਆਪਾਂ ਨੂੰ ਇਹਦਾ ਜ਼ਿਕਰ ਮਹਾਭਾਰਤ ਦੇ ਵਿੱਚ ਕੌਰਵਾਂ ਤੇ ਪਾਂਡਵਾਂ ਦੇ ਵਿਚਕਾਰ ਆਪਸ 'ਚ ਹੋਣ ਦੇ ਉੱਪਰ ਵੀ ਮਿਲਦਾ ਵਾ। ਤੇ ਇਹਦੀ ਲਤ ਇੰਨੀ ਕੁ ਜ਼ਿਆਦਾ ਬੁਰੀ ਆ ਕਿ ਖੁਦ ਯੁਧਿਸ਼ਠਰ, ਜਿਹਨੂੰ ਕਿ ਧਰਮਰਾਜ ਦਾ ਪੁੱਤਰ ਕਿਹਾ ਜਾਂਦਾ ਸੀ, ਉਹ ਜਦੋਂ ਜੂਆ ਹਾਰਨ ਲੱਗ ਜਾਂਦਾ ਤਾਂ ਅਖੀਰ ਦੇ ਵਿੱਚ ਆਪਣੀ ਆਪਦੀ ਪਤਨੀ ਨੂੰ, ਦ੍ਰੋਪਦੀ ਨੂੰ ਦਾਅ ਦੇ ਉੱਪਰ ਲਾ ਦਿੰਦਾ ਤੇ ਉਹਨੂੰ ਹਾਰ ਜਾਂਦਾ। ਸਮਾਂ ਲੰਘਦਾ ਗਿਆ, ਸਦੀਆਂ ਲੰਘਦੀਆਂ ਗਈਆਂ, ਅੱਡ ਅੱਡ ਤਾਕਤਾਂ ਦਾ ਇੰਡੀਆ ਦੇ ਉੱਪਰ ਰਾਜ ਹੁੰਦਾ ਰਿਹਾ। ਫਾਈਨਲੀ ਭਾਰਤ ਦੇ ਉੱਪਰ ਰਾਜ ਕਰਦੇ ਨੇ ਬ੍ਰਿਟਿਸ਼ਰਸ, ਮਤਲਬ ਇੰਗਲੈਂਡ ਦੇ ਗੋਰੇ। ਜਿਹੜੀ ਜੂਏ ਦੀ ਲਤ ਤੋਂ ਹਜ਼ਾਰਾਂ ਸਾਲ ਪਹਿਲਾਂ ਪਾਂਡਵਾਂ ਦੇ ਵਿੱਚੋਂ ਸਭ ਤੋਂ ਵੱਡਾ ਭਾਈ ਯੁਧਿਸ਼ਠਰ ਵੀ ਨਹੀਂ ਬਚ ਸਕਿਆ, ਤਾਂ ਉਹਦੇ ਤੋਂ ਗੋਰੇ ਅਫਸਰ ਕਿਵੇਂ ਬਚ ਜਾਂਦੇ? ਇਹਨਾਂ ਗੋਰੇ ਅਫਸਰਾਂ ਨੂੰ ਜੂਏ ਦੀ ਲਤ ਇੰਨੀ ਕੁ ਜ਼ਿਆਦਾ ਸੀ, ਇਹਨੂੰ ਰੋਕਣ ਦੇ ਲਈ ਪਹਿਲਾਂ ਈਸਟ ਇੰਡੀਆ ਕੰਪਨੀ ਨੇ ਤੇ ਅਠਾਰਾਂ ਸੌ ਸਤਵੰਜਾ ਤੋਂ ਬਾਅਦ ਬ੍ਰਿਟਿਸ਼ ਗੌਰਮੈਂਟ ਨੇ ਬਹੁਤ ਸਾਰੇ ਕਦਮ ਉਠਾਏ, ਪਰ ਕਿਸੇ ਵੀ ਤਰ੍ਹਾਂ ਦੇ ਨਾਲ ਉਹ ਆਪਦੇ ਗੋਰੇ ਅਫਸਰਾਂ ਦੇ ਜੂਏ ਦੀ ਲਤ ਨੂੰ ਹਟਾਉਣ 'ਚ ਕਾਮਯਾਬ ਨਹੀਂ ਹੋਏ। ਤਾਂ ਫਾਈਨਲੀ ਜਾ ਕੇ ਅੰਗਰੇਜ਼ ਇੱਕ ਇਹੋ ਜਿਹਾ ਜੂਏ ਦੇ ਅਗੇਂਸਟ ਕਾਨੂੰਨ ਬਣਾਉਂਦੇ ਆ ਜਿਹਨੂੰ ਕਿਹਾ ਜਾਂਦਾ ਪਬਲਿਕ gambling ਐਕਟ ਅਠਾਰਾਂ ਸੌ ਸਤਾਹਠ ਦਾ। ਗੋਰਿਆਂ ਨੇ ਤਾਂ ਥੋੜ੍ਹੀ ਦੇਰ ਦੇ ਵਿੱਚ ਹੀ ਇਹਦੇ ਤੇ ਕਾਰਵਾਈ ਕੀਤੀ, ਪਰ ਇੰਡੀਆ ਦੇ ਵਿੱਚ ਅੱਜ ਸਾਲ ਦੋ ਹਜ਼ਾਰ ਪੱਚੀ ਦੇ ਵਿੱਚ ਵੀ ਇੱਕ ਸੌ ਅਠਵੰਜਾ ਸਾਲ ਲੰਘਣ ਤੋਂ ਬਾਅਦ ਵੀ ਉਹੀ ਐਕਟ ਹਾਲੇ ਤੱਕ ਚੱਲ ਰਿਹਾ ਵਾ। ਇੱਕ ਕਹਾਵਤ ਆ ਵੀ ਜੂਏ ਦੇ ਵਿੱਚ ਖੇਡਣ ਵਾਲੇ ਨਹੀਂ ਜਿੱਤਦੇ, ਜੂਏ ਦੇ ਵਿੱਚ ਜਿੱਤਦਾ ਵਾ ਉਹਨਾਂ ਨੂੰ ਖਿਡਾਉਣ ਵਾਲਾ। ਹੁਣ ਚਾਹੇ ਉਹ ਲਾਸ ਵੇਗਾਸ ਦੇ ਕਸੀਨੋਆਂ ਦੇ ਮਾਲਕ ਹੋਣ ਜਾਂ ਫਿਰ ਦੜੇ ਸੱਟੇ ਦਾ ਧੰਦਾ ਚਲਾਉਣ ਵਾਲੇ, ਤੇ ਜਾਂ ਫਿਰ ਅੱਜ ਕੱਲ੍ਹ ਚੱਲ ਰਹੀਆਂ ਆਨਲਾਈਨ ਅਲੱਗ-ਅਲੱਗ ਐਪਸ। ਤੇ ਪਿਛਲੇ ਕੁਝ ਟਾਈਮ ਤੋਂ ਇੰਡੀਅਨ ਲੋਕਾਂ ਦੇ cricket ਦੇ ਕਰੇਜ਼ ਨੂੰ ਦੇਖਦੇ ਹੋਏ ਸਭ ਤੋਂ ਜ਼ਿਆਦਾ ਟਾਰਗੇਟ ਕੀਤਾ ਜਾ ਰਿਹਾ ਵਾ cricket ਨੂੰ, cricket ਨੂੰ ਤੇ ਮੇਨਲੀ cricket ਦੇ ਵਿੱਚ ਵੀ I P L ਨੂੰ। ਇੱਕ ਅੰਕੜੇ ਦੇ ਅਨੁਸਾਰ ਇੱਕ ਨਾਰਮਲ ਭਾਰਤੀ ਪੂਰੇ ਦਿਨ ਦੇ ਵਿੱਚ ਚਾਰ ਘੰਟੇ ਤੇ ਤੇਰਾਂ ਮਿੰਟ ਦੇ ਲਈ ਟੀਵੀ ਨੂੰ ਦੇਖਦਾ ਵਾ, ਪਰ ਜਦੋਂ I P L start ਹੋ ਜਾਂਦੀ ਆ ਤਾਂ ਇਹ ਅੰਕੜਾ ਜਿਹੜਾ ਵੱਧ ਕੇ ਹੋ ਜਾਂਦਾ ਛੇ ਘੰਟੇ ਤੇ ਅਠਾਰਾਂ ਮਿੰਟ ਦਾ। ਤੇ ਅੱਜ ਇੰਡੀਆ ਦੀ ਟੋਟਲ cricket ਇੰਡਸਟਰੀ ਪੂਰੀ ਦੀ ਵੈਲਿਊ ਕਿੰਨੀ ਆ? ਦੋ ਪੁਆਇੰਟ ਤਿੰਨ ਅੱਠ ਬਿਲੀਅਨ ਡਾਲਰ। ਮਿਲੀਅਨ ਨਹੀਂ, ਮਿਲੀਅਨ ਤੋਂ ਵੀ ਅੱਗੇ ਬਿਲੀਅਨ, ਤੇ ਉਹ ਵੀ ਡਾਲਰਸ ਦੇ ਵਿੱਚ। ਹੁਣ ਬਹੁਤ ਸਾਰੇ ਲੋਕ ਇਹੋ ਜਿਹੇ ਨੇ ਜਿਨ੍ਹਾਂ ਨੇ ਇਸ ਚੀਜ਼ ਨੂੰ ਕੈਸ਼ ਇਨ ਕਰਨ ਦੀ ਕੋਸ਼ਿਸ਼ ਕੀਤੀ ਆ ਤੇ ਕਿਆ ਕਮਾਲ ਦੀ ਕੋਸ਼ਿਸ਼ ਕੀਤੀ ਗਈ ਆ। ਹੁਣ ਸਭ ਤੋਂ ਪਹਿਲਾਂ ਆਪਾਂ ਦੇਖਦੇ ਹਾਂ ਕਿ ਇੱਕ ਆਮ ਇਨਸਾਨ ਦੀ ਜੂਏ ਦੀ ਲਤ ਨੂੰ ਆਪਣੇ ਚੰਗੇ ਖਾਸੇ ਪ੍ਰੋਫਿਟ ਦੇ ਵਿੱਚ ਕਨਵਰਟ ਕਰਨ ਦੇ ਲਈ ਕਿਹੜੇ-ਕਿਹੜੇ ਵੱਡੇ ਪਲੇਅਰ ਸਾਹਮਣੇ ਆ ਰਹੇ ਆ। ਤਾਂ ਸਭ ਤੋਂ ਪਹਿਲਾਂ ਤਾਂ ਹੈ ਇੰਡੀਆ ਦੀ ਗੌਰਮੈਂਟ ਖੁਦ, ਜਿਹਦਾ ਆਪਦਾ ਅਸਲ ਦੇ ਵਿੱਚ ਕੰਮ ਹੈਗਾ ਕਿ ਕਾਨੂੰਨ ਨੂੰ ਬਣਾਈ ਰੱਖਣਾ, ਕਿਸੇ ਵੀ ਤਰ੍ਹਾਂ ਦੀ ਇਲੀਗਲ ਐਕਟੀਵਿਟੀ ਨੂੰ ਨਾ ਹੋਣ ਦੇਣਾ। ਪਰ ਜਦੋਂ ਪੈਸੇ ਦੀ ਗੱਲ ਆਉਂਦੀ ਆ ਤਾਂ ਫਿਰ ਉਸ ਹਮਾਮ 'ਚ ਸਾਰੇ ਹੀ ਨੰਗੇ ਹੁੰਦੇ ਆ। ਪੈਸਾ ਕਿੰਨਾ ਬਣਾ ਰਹੇ ਆ, ਉਹ ਵੀ ਮੈਂ ਤੁਹਾਨੂੰ ਅੱਗੇ ਜਾ ਕੇ ਦੱਸੂੰਗਾ। ਉਸ ਤੋਂ ਬਾਅਦ ਇੰਡੀਅਨ cricket ਦੇ ਤੇ ਬਾਲੀਵੁੱਡ ਦੇ ਉਹ ਵਾਲੇ ਸਿਤਾਰੇ ਜਿਨ੍ਹਾਂ ਨੂੰ ਲੋਕ ਰੱਬ ਦੀ ਤਰ੍ਹਾਂ ਪੂਜਦੇ ਆ, ਉਹਨਾਂ ਦੇ ਪੋਸਟਰਸ ਘਰੇ ਆਪਣੇ ਲਾਉਂਦੇ ਆ, ਤੇ ਈਵਨ aamir khan ਵਰਗੇ ਲੋਕ ਜਿਨ੍ਹਾਂ ਦੀਆਂ ਫਿਲਮਾਂ ਨਾਰਮਲ ਲੋਕਾਂ ਤੋਂ ਹਟ ਕੇ ਹੁੰਦੀਆਂ ਨੇ ਤੇ ਬਹੁਤ ਜ਼ਿਆਦਾ ਸਿੱਖਿਆਦਾਇਕ ਨੇ, ਤੇ ਈਵਨ ਸੱਤਿਆਮੇਵ ਜਯਤੇ ਵਰਗਾ ਇੱਕ ਬਹੁਤ ਹੀ ਜ਼ਿਆਦਾ ਚੰਗਾ ਸ਼ੋਅ aamir khan ਨੇ ਕੀਤਾ ਹੋਇਆ। ਜਦੋਂ ਇਹੋ ਜਿਹੇ ਲੋਕ ਖੁਦ ਆ ਕੇ ਜੂਏ ਨੂੰ ਪ੍ਰਮੋਟ ਕਰਨਾ ਸ਼ੁਰੂ ਕਰਦੇ ਨੇ ਤਾਂ ਉਦੋਂ ਚੰਗਾ ਨਹੀਂ ਲੱਗਦਾ। aamir khan ਦੀ ਕੱਲੀ ਦੰਗਲ ਮੂਵੀ ਨੇ ਦੋ ਹਜ਼ਾਰ ਕਰੋੜ ਰੁਪਈਆ ਬਾਕਸ ਆਫਿਸ 'ਚੋਂ ਕਮਾਇਆ, ਜਿਹਦੇ ਚੋਂ ਕੱਲੇ aamir khan ਦੀ ਆਪਣੀ ਕਮਾਈ ਸੀਗੀ ਦੋ ਸੌ ਪਝੱਤਰ ਕਰੋੜ ਦੀ। ਹੁਣ ਜਦੋਂ ਸਿਰਫ ਇੱਕ ਫਿਲਮ 'ਚੋਂ ਦੋ ਸੌ ਪਝੱਤਰ ਕਰੋੜ ਕਮਾਉਣ ਵਾਲਾ ਇਨਸਾਨ, ਉਹ ਵੀ aamir khan ਵਰਗਾ, ਸਿਰਫ ਅਠਾਰਾਂ ਕਰੋੜ ਰੁਪਈਆ ਲੈ ਕੇ ਜੂਏ ਦੀ ਇੱਕ ਇਹੋ ਜਿਹੀ ਗੇਮ ਨੂੰ ਲੋਕਾਂ ਦੇ ਸਾਹਮਣੇ ਪ੍ਰਮੋਟ ਕਰਦਾ, ਤਾਂ ਤੁਹਾਡਾ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਇਨਸਾਨੀਅਤ ਤੋਂ, ਕਿਸੇ ਵੀ ਚੰਗੀ ਚੀਜ਼ ਤੋਂ ਵਿਸ਼ਵਾਸ ਟੁੱਟਣਾ ਤੈਅ ਆ। ਤੇ ਇਕੱਲਾ aamir khan ਨਹੀਂ, ਇਸ ਹਮਾਮ ਦੇ ਵਿੱਚ ਨੰਗੇ ਹੋਣ ਦੇ ਵਿੱਚ ਹੋਰ ਬਹੁਤ ਸਾਰੇ ਲੋਕਾਂ ਦੇ ਨਾਮ ਨੇ, virat kohli, Mahendra Singh Dhoni, Preity Zinta, ਬਹੁਤ ਸਾਰੇ ਬਾਲੀਵੁੱਡ ਦੇ ਹੋਰ ਸਿਤਾਰੇ ਤੇ ਨਾਲ ਹੀ ਬਹੁਤ ਵੱਡੇ ਵੱਡੇ ਕ੍ਰਿਕਟਰਸ। ਪਰ ਇਹਨਾਂ ਸਾਰਿਆਂ ਦੇ ਵਿਚਕਾਰ ਇੱਕ ਯੂਟਿਊਬਰ ਇਹੋ ਜਿਹਾ ਵਾ ਜਿਹਦਾ ਨਾਮ ਆ ਸੌਰਵ ਜੋਸ਼ੀ, ਸ਼ਾਇਦ ਤੁਸੀਂ ਸੁਣਿਆ ਹੋਊਗਾ, ਜਿਹਦੀ ਆਪਣੀ ਫੈਨ ਫੋਲੋਇੰਗ ਮਿਲੀਅਨਸ ਦੇ ਵਿੱਚ ਆ। ਪਰ ਸੌਰਵ ਜੋਸ਼ੀ ਨੇ ਜਿੱਥੇ ਇੱਕ ਪਾਸੇ ਇਹ ਸਾਰੇ ਦੇ ਸਾਰੇ ਸਿਤਾਰੇ ਸਿਰਫ ਕੁਝ ਕਰੋੜ ਰੁਪਈਏ ਦੇ ਲਾਲਚ ਦੇ ਵਿੱਚ ਇਹ ਸਭ ਕੁਝ ਕਰਦੇ ਆ, ਉੱਥੇ ਸੌਰਵ ਜੋਸ਼ੀ ਓਪਨਲੀ ਇਹਨਾਂ ਚੀਜ਼ਾਂ ਨੂੰ ਪ੍ਰਮੋਟ ਕਰਨ ਤੋਂ ਸਾਫ਼ ਮਨਾ ਕਰਦਾ ਵਾ।
अगर मैं बैटिंग ऐप्स प्रमोट करता, बीस करोड़ तो आराम से कमा लेता।
ਈਜ਼ੀਲੀ ਕਮਾ ਲੈਤੇ।
ਈਵਨ ਸ਼ਾਰਕ ਟੈਂਕ ਵਰਗਾ ਸ਼ੋਅ ਜਿੱਥੇ ਨਵੇਂ-ਨਵੇਂ ਬਿਜ਼ਨਸ ਆਈਡੀਆਜ਼ ਨੂੰ ਡਿਸਕਸ ਕੀਤਾ ਜਾਂਦਾ, ਜਦੋਂ ਉਹਦਾ ਆਪਣਾ ਹੋਸਟ ਆਸ਼ੀਸ਼ ਗਰੋਵਰ ਸਾਰਾ ਕੁਝ ਛੱਡ ਛਡਾ ਕੇ ਖੁਦ ਹੀ ਆਪਣੀ ਇੱਕ ਇਸ ਤਰ੍ਹਾਂ ਦੀ ਐਪ ਨੂੰ ਸ਼ੁਰੂ ਕਰਦਾ ਵਾ, ਤਾਂ ਉੱਥੋਂ ਤੁਸੀਂ ਕੀ ਸਮਝੋਗੇ? ਉਹਦਾ ਮਤਲਬ ਤਾਂ ਇਹੀ ਹੋ ਗਿਆ ਨਾ ਕਿ ਇਹ ਸਾਰਾ ਕੁਝ ਸਿਰਫ ਤੁਸੀਂ ਟੀਵੀ ਦੇ ਉੱਪਰ ਐਵੇਂ ਪੀਆਰ ਲੈਣ ਦੇ ਲਈ ਦਿਖਾ ਰਹੇ ਹੋ। ਇੰਨੇ ਸਾਰੇ ਬਿਜ਼ਨਸ ਆਈਡੀਆਜ਼ ਤੁਸੀਂ ਇੰਨੇ ਸਾਲਾਂ ਤੋਂ ਉੱਥੇ ਡਿਸਕਸ ਕੀਤੇ, ਪਰ ਖੁਦ ਵਾਪਸ ਕਿੱਥੇ ਗਏ? ਜੂਆ ਖਿਡਾਉਣ ਦੇ ਵਿੱਚ। ਤਾਂ ਇਹਦਾ ਮਤਲਬ ਵੀ ਉਹ ਸਭ ਕੁਝ ਤਾਂ ਸਿਰਫ ਲੋਕਾਂ ਨੂੰ ਇੱਕ ਬੇਵਕੂਫ ਬਣਾਉਣ ਦੇ ਲਈ ਰਹਿ ਗਿਆ ਨਾ। ਹੁਣ ਤੁਸੀਂ ਇੱਥੇ ਪੁੱਛੋਗੇ ਕਿ ਤੂੰ ਸਰਕਾਰ ਦਾ ਨਾਮ ਕਿਉਂ ਲਿਆ, ਸਰਕਾਰ ਨੂੰ ਇਹਦੇ ਵਿੱਚ ਕੀ ਫਾਇਦਾ ਹੋ ਰਿਹਾ? ਸਰਕਾਰ ਨੂੰ ਇਹਦੇ 'ਚ ਫਾਇਦਾ ਹੋ ਰਿਹਾ ਟੈਕਸ। ਸਰਕਾਰ ਨੂੰ ਸਿੱਧਾ ਸਿੱਧਾ ਫਾਇਦਾ ਹੋ ਰਿਹਾ ਟੈਕਸ ਤੋਂ ਮਿਲਣ ਵਾਲੀ ਕਮਾਈ ਦਾ, ਅਠਾਈ ਪਰਸੈਂਟ G S T ਤੇ ਤੀਹ ਪਰਸੈਂਟ T D S। ਸਾਲ ਦੋ ਹਜ਼ਾਰ ਬਾਈ ਦੇ ਵਿੱਚ ਇਸ ਪੂਰੀ ਦੀ ਪੂਰੀ ਜਿਹੜੀ ਇਹ I P L ਨੂੰ ਲੈ ਕੇ ਜਿੰਨੀਆਂ ਵੀ ਐਪਸ ਚਲਾ ਰਹੀਆਂ ਸੀ, ਜੂਆ ਵਗੈਰਾ ਲੋਕਾਂ ਨੂੰ ਖਿਡਾ ਰਹੀਆਂ ਸੀਗੀਆਂ, ਉਹਨਾਂ ਦਾ ਟੋਟਲ ਰੈਵਨਿਊ ਸੀ ਅਠਾਹਠ ਸੌ ਕਰੋੜ ਦਾ, ਜਿਹੜਾ ਕਿ ਸਾਲ ਦੋ ਹਜ਼ਾਰ ਸਤਾਈ ਆਉਂਦੇ ਆਉਂਦੇ ਹੁਣ ਤੋਂ ਸਿਰਫ ਦੋ ਸਾਲ ਤੱਕ ਵੱਧ ਕੇ ਹੋ ਜਾਣਾ ਵਾ ਪੱਚੀ ਹਜ਼ਾਰ ਦੋ ਸੌ ਚਾਲੀ ਕਰੋੜ ਰੁਪਏ ਦਾ। ਇੰਨਾ ਫਾਇਦਾ ਮਿਲ ਰਿਹਾ ਵਾ ਇਹਦੇ ਵਿੱਚੋਂ ਸਰਕਾਰ ਨੂੰ। ਤਾਂ ਜਦੋਂ ਪੈਸਾ ਮਿਲ ਰਿਹਾ ਵਾ ਤਾਂ ਉਦੋਂ ਕਾਨੂੰਨ ਨੂੰ, ਸਹੀ ਗਲਤ ਨੂੰ, ਲੀਗਲ ਇਲੀਗਲ ਨੂੰ ਥੋੜ੍ਹੀ ਦੇਰ ਦੇ ਲਈ ਸਾਈਡ ਦੇ ਉੱਪਰ ਰੱਖਿਆ ਜਾ ਸਕਦਾ ਵਾ। ਹੁਣ ਅਗਲੀ ਚੀਜ਼, ਸਰਕਾਰ ਦਾ ਅਸਲ ਦੇ ਵਿੱਚ ਕੰਮ ਕੀ ਆ? ਕਿਸੇ ਵੀ ਚੀਜ਼ ਨੂੰ ਰੈਗੂਲੇਟ ਕਰਨਾ, ਇਹ ਦੇਖਣਾ ਕਿ ਕਿਹੜੀ ਵੀ ਚੀਜ਼ ਸਹੀ ਤਰ੍ਹਾਂ ਦੇ ਨਾਲ ਚਲਾਈ ਜਾ ਰਹੀ ਆ ਜਾਂ ਨਹੀਂ ਚਲਾ ਰਹੀ। ਹੁਣ ਤੁਹਾਨੂੰ ਇੱਥੇ ਮੈਂ ਇੱਕ ਹੋਰ ਬੜੀ ਦਿਲਚਸਪ ਚੀਜ਼ ਦੱਸਦਾ। ਗੌਰਮੈਂਟ ਵੱਲੋਂ ਜਿਹੜੀ ਇਹ ਵਾਲੀਆਂ ਐਪਸ ਨੇ, ਇਹ ਪੂਰਾ ਦਾ ਪੂਰਾ ਧੰਦਾ ਵਾ ਜੂਏ ਦਾ। ਇਹਨਾਂ ਨੂੰ ਕਿਹੜੀ ਕੈਟਾਗਰੀ 'ਚ ਰੱਖਿਆ ਹੋਇਆ? ਸੈਲਫ ਰੈਗੂਲੇਸ਼ਨ ਕੈਟਾਗਰੀ 'ਚ। ਮਤਲਬ ਕੀ ਆ ਕਿ ਤੁਸੀਂ ਆਪਣੇ ਆਪ ਨੂੰ ਆਪ ਹੀ ਰੈਗੂਲੇਟ ਕਰ ਲਓ। ਇਹ ਤਾਂ ਉਹ ਗੱਲ ਹੋ ਗਈ ਕਿ ਬਿੱਲੀ ਨੂੰ ਖੁਦ ਹੀ ਦੁੱਧ ਦੀ ਰਾਖੀ ਦੇ ਉੱਤੇ ਬਿਠਾ ਦਿੱਤਾ ਗਿਆ। ਦੋ ਚਾਰ ਹੋਰ ਇਸ ਤਰ੍ਹਾਂ ਦੀਆਂ ਇੰਡਸਟਰੀਜ਼ ਨੇ, ਇਸ ਤਰ੍ਹਾਂ ਦੇ ਫੀਲਡ ਨੇ ਜਿਨ੍ਹਾਂ ਨੂੰ ਗੌਰਮੈਂਟ ਨੇ ਸੈਲਫ ਰੈਗੂਲੇਸ਼ਨ ਮੋਡ ਦੇ ਵਿੱਚ ਪਾਇਆ ਹੋਇਆ। ਉਹਨਾਂ ਦੇ ਵਿੱਚੋਂ ਇੱਕ ਹੈ ਟੀਵੀ, ਜਿਹਦੀ ਏਜੰਸੀ ਆਪਣੀ ਉਹਨਾਂ ਨੇ ਬਣਾ ਲਈ ਟੀਵੀ ਵਾਲਿਆਂ ਨੇ, ਉਹ ਹੈਗੀ ਆ B A R C। ਦੂਸਰਾ ਹੈਗਾ ਨਿਊਜ਼ ਮੀਡੀਆ। ਨਿਊਜ਼ ਮੀਡੀਆ ਮਤਲਬ ਕਹਿ ਲਓ ਕਿ ਗੋਦੀ ਮੀਡੀਆ, ਉਹਨਾਂ ਦੀ ਆਪਣੀ ਹੈਗੀ ਆ N B A।
ਤਾਂ ਇਹਨਾਂ ਨੂੰ ਇੱਕ ਤਰ੍ਹਾਂ ਦੇ ਨਾਲ ਖੁੱਲ੍ਹੀ ਛੁੱਟੀ ਆ, ਜੋ ਮਰਜ਼ੀ ਜਿਵੇਂ ਮਰਜ਼ੀ ਕਰਨਾ ਕਰ ਸਕਦੇ ਆ। ਚਲੋ ਹੁਣ ਆਪਾਂ ਅੱਗੇ ਵਧਦੇ ਹਾਂ। ਹੁਣ ਆਪਾਂ ਦੇਖਦੇ ਹਾਂ ਕਿ ਇਹ ਸਾਰਾ ਦਾ ਸਾਰਾ ਜਿਹੜਾ ਸਿਸਟਮ ਹੈਗਾ ਵਾ, ਸਭ ਗੰਦਾ ਹੈ ਪਰ ਧੰਦਾ ਹੈ, ਜੇ ਕੰਪਨੀ ਫਿਲਮ ਦਾ ਇੱਕ ਗਾਣਾ ਸੀਗਾ, ਤਾਂ ਇਹ ਗੰਦਾ ਤੇ ਧੰਦਾ ਚੱਲਦਾ ਕਿਵੇਂ ਆ? ਸਭ ਤੋਂ ਪਹਿਲਾਂ ਗੱਲ ਇਹ ਹੈਗੀ ਆ ਕਿ ਲੋਕਾਂ ਨੂੰ ਬਹੁਤ ਅਲੱਗ-ਅਲੱਗ ਤਰ੍ਹਾਂ ਦੇ ਨਾਲ ਬਹਿਲਾਇਆ ਤੇ ਫੁਸਲਾਇਆ ਜਾਂਦਾ, ਤੇ ਇੱਕ ਜਿਹੜੀ ਐਂਟਰੀ ਲੈਵਲ ਟਿਕਟ ਹੈਗੀ ਆ ਇਹਦੇ ਵਿੱਚ, ਉਹ ਇੰਨੀ ਕੁ ਜ਼ਿਆਦਾ ਘੱਟ ਆ ਕਿ ਉਹਦੀ ਵੈਲਿਊ ਹੈ ਸਿਰਫ ਤਰਤਾਲੀ ਰੁਪਏ ਜਾਂ ਸ਼ਾਇਦ ਪੰਜਾਹ ਰੁਪਏ ਕਰਕੇ। ਤਾਂ ਕੋਈ ਵੀ ਇਨਸਾਨ ਜੇ ਉਹਨੇ ਸਟਾਰਟ ਕਰਨਾ ਵਾ ਤਾਂ ਐਂਟਰੀ ਫੀਸ ਇੰਨੀ ਕੁ ਘੱਟ ਆ ਤੇ ਇੰਨੀ ਧਿਆਨ ਨਾਲ ਰੱਖੀ ਗਈ ਹੈ ਕਿ ਹਰ ਕੋਈ ਬੰਦਾ ਉਹਦੇ ਵਿੱਚ ਸ਼ੁਰੂਆਤ ਕਰ ਸਕੇ। ਨਾਲ ਦੀ ਨਾਲ ਦਿੱਤੇ ਜਾਂਦੇ ਆ ਕੁਝ ਸਪੈਸ਼ਲ ਬੋਨਸ, ਕਿਸੇ ਨੂੰ ਪੰਜ ਸੌ ਰੁਪਏ ਦਾ ਬੋਨਸ ਦਿੱਤਾ ਜਾਂਦਾ, ਕਿਸੇ ਨੂੰ ਕੁਛ, ਕਿਸੇ ਨੂੰ ਕੁਛ। ਇਹ ਬਿਲਕੁਲ ਸੇਮ ਆ ਜਿਵੇਂ ਕੈਸੀਨੋ ਵਾਲੇ ਕੰਮ ਕਰਦੇ ਆ। ਜਦੋਂ ਵੀ ਤੁਸੀਂ ਕਿਸੇ ਕੈਸੀਨੋ ਦੇ ਵਿੱਚ ਪਹਿਲੀ ਵਾਰ ਜਾਓਗੇ ਤਾਂ ਉੱਥੇ ਵੀ ਤੁਹਾਨੂੰ ਕੁਛ ਬੋਨਸ ਐਕਸਟਰਾ ਦਿੱਤੇ ਜਾਂਦੇ ਆ, ਈਵਨ ਉਹ ਆਪਣੇ ਵੱਲੋਂ ਕ੍ਰੈਡਿਟ ਦਿੰਦੇ ਆ ਤੁਹਾਨੂੰ ਜੂਆ ਖੇਡਣ ਦੇ ਲਈ। ਤਾਂ ਇਹਦਾ ਸਿੰਪਲ ਮਤਲਬ ਆ, ਪਹਿਲੀ ਵਾਰੀ ਜੂਆ ਖੇਡੋ ਉਹਨਾਂ ਦੇ ਪੈਸੇ ਤੋਂ, ਪਰ ਜੂਏ ਦੀ ਲਤ ਇਹੋ ਜਿਹੀ ਆ ਕਿ ਜੇ ਤੁਸੀਂ ਜਿੱਤ ਗਏ ਤਾਂ ਵੀ ਤੁਸੀਂ ਦੁਬਾਰਾ ਖੇਡੋਗੇ, ਜਿੱਤਦਾ ਤਾਂ ਇਹਦੇ ਵਿੱਚ ਕੋਈ ਹੈ ਨਹੀਂ। ਇਹ ਵੀ ਮੈਂ ਤੁਹਾਨੂੰ ਅੱਗੇ ਪ੍ਰੋਪਰ ਸਮਝਾਉਂਗਾ ਕਿ ਤੁਸੀਂ I P L ਦੀਆਂ ਇਹਨਾਂ ਜੂਏ ਦੀਆਂ ਐਪਸ 'ਚ ਕਦੇ ਕਿਵੇਂ ਵੀ ਨਹੀਂ ਜਿੱਤ ਸਕਦੇ, ਉਹਦੇ ਲਈ ਥੋੜ੍ਹਾ ਵੇਟ ਕਰੋ। ਤੇ ਜੇ ਤੁਸੀਂ ਹਾਰਦੇ ਹੋ ਤਾਂ ਤੁਹਾਡੇ ਦਿਮਾਗ 'ਚ ਹੋਊਗਾ ਕਿ ਸਿਰਫ ਤਰਤਾਲੀ ਰੁਪਈਏ ਆ, ਤਾਂ ਇੱਕ ਜਿਹੜਾ ਇਨਸਾਨ ਦੀ ਫਿਤਰਤ ਆ ਕਿ ਮੈਂ ਦੁਬਾਰਾ ਖੇਡਣਾ, ਤਾਂ ਹੁਣ ਤੁਸੀਂ ਹਮੇਸ਼ਾ ਆਪਣਾ ਪੈਸਾ ਲੈ ਕੇ ਆਉਂਗੇ ਤੇ ਬਾਰ-ਬਾਰ ਖੇਡੋਗੇ। ਤੇ ਇਹਨਾਂ ਸਾਰੀਆਂ ਚੀਜ਼ਾਂ ਦੀ ਪ੍ਰਮੋਸ਼ਨ ਹੁੰਦੀ ਆ ਧੜੱਲੇ ਦੇ ਨਾਲ, ਜਿਹੜੀਆਂ ਕਰਦੇ ਨੇ ਉਹੀ ਲੋਕ ਜਿਨ੍ਹਾਂ ਨੂੰ ਅਸੀਂ ਡੇਲੀ ਟੀਵੀ ਦੇ ਉੱਪਰ ਦੇਖਦੇ ਹਾਂ ਤੇ ਜਿਹੜੇ ਸਾਡੇ ਆਪਣੇ ਹੀ ਦਿਮਾਗ ਦੇ ਵਿੱਚ ਬਹੁਤ ਵੱਡੇ ਹੀਰੋ, ਬਹੁਤ ਵੱਡੇ ਸੁਪਰਸਟਾਰ ਬਣ ਚੁੱਕੇ ਹੁੰਦੇ ਆ। ਜਦੋਂ ਤੁਹਾਡੇ ਸਾਹਮਣੇ ਧੋਨੀ ਜਾਂ ਕੋਹਲੀ ਖੁਦ ਆ ਕੇ ਇਹ ਕਹਿ ਰਿਹਾ ਕਿ ਇਹ ਸਭ ਕੁਝ ਕਰੋ ਤਾਂ ਤੁਸੀਂ ਕਿਉਂ ਨਹੀਂ ਕਰੋਗੇ? ਦੂਸਰੀ ਚੀਜ਼, ਇੱਕ ਹੋਰ ਤਰੀਕਾ ਵਾ, ਇਹ ਤਾਂ ਤਰੀਕਾ ਹੋ ਗਿਆ ਵੱਡੀਆਂ ਕੰਪਨੀਆਂ ਦਾ, ਜਿਨ੍ਹਾਂ ਨੇ ਅੱਜ ਇੰਨੇ ਕੁ ਪੈਸੇ ਕਮਾ ਲਏ ਕਿ ਉਹ aamir khan ਦੀ ਇਹ ਬਾਰਾਂ ਜਾਂ ਅਠਾਰਾਂ ਕਰੋੜ ਦੀ ਫੀਸ ਨੂੰ ਬੜੇ ਆਰਾਮ ਨਾਲ ਦੇ ਸਕਦੇ ਆ, ਧੋਨੀ ਫੀਸ ਦੇ ਸਕਦੇ ਆ, ਕੋਹਲੀ ਦੀ ਫੀਸ ਦੇ ਸਕਦੇ ਆ। ਪਰ ਇਹਨਾਂ ਤੋਂ ਬਿਨਾਂ ਬਹੁਤ ਸਾਰੀਆਂ ਛੋਟੀਆਂ-ਛੋਟੀਆਂ ਕੰਪਨੀਆਂ ਵੀ ਆ ਚੁੱਕੀਆਂ ਨੇ ਜਿਹੜੀਆਂ ਇਹੋ ਜਿਹੇ ਕੰਮ ਕਰਾਉਂਦੀਆਂ, ਜਿਹੜੀਆਂ ਆਨਲਾਈਨ ਜੂਆ ਖਿਡਾ ਰਹੀਆਂ ਨੇ। ਉਹ ਕਿਵੇਂ ਕੰਮ ਕਰਦੇ ਆ? ਉਹ ਯੂਜ਼ ਕਰਦੇ ਆ ਇੰਸਟਾਗ੍ਰਾਮ ਨੂੰ ਤੇ ਇਹੋ ਜਿਹੇ ਵਿਹਲੇ ਬੈਠੇ ਲੋਕਾਂ ਨੂੰ ਜਿਨ੍ਹਾਂ ਕੋਲ ਸਾਰਾ ਦਿਨ ਹੋਰ ਕੋਈ ਕੰਮ ਨਹੀਂ ਹੈਗਾ, ਸਿਰਫ ਇੰਸਟਾਗ੍ਰਾਮ ਦੇ ਉੱਪਰ ਕੁੜੀਆਂ ਦੇ ਅਜੀਬ ਅਜੀਬ ਤਰ੍ਹਾਂ ਦੇ, ਜਾਂ ਕਹਿ ਲਓ ਸਿੱਧੀ ਤਰ੍ਹਾਂ ਕਹਿ ਲਈਏ ਕਿ ਅਸ਼ਲੀਲ ਵੀਡੀਓ ਦੇਖਣ ਦੇ, ਜਿਹੜੀਆਂ ਕੁੜੀਆਂ ਉੱਥੇ ਆਪਣਾ ਨੰਗੇਜ ਦਿਖਾਉਂਦੀਆਂ ਨੇ। ਉਹ ਕੀ ਕਰਦੇ ਆ? ਕਿਉਂਕਿ ਇਹਨਾਂ ਕੁੜੀਆਂ ਦੀ ਆਪਣੀ ਇੱਕ ਫੈਨ ਫੋਲੋਇੰਗ ਹੁੰਦੀ ਆ, ਤਾਂ ਉਹ ਇਹਨਾਂ ਕੁੜੀਆਂ ਨੂੰ ਟਾਰਗੇਟ ਕਰਦੇ ਆ, ਉਹ ਇਹਨਾਂ ਨੂੰ ਇਹਨਾਂ ਦੀ ਸੈਲਰੀ ਜਾਂ ਫੀਸ ਵਗੈਰਾ ਦਿੰਦੇ ਆ। ਤਾਂ ਇਹ ਮਾਤੜ ਬੈਠ ਕੇ ਉਹਨਾਂ ਕੁੜੀਆਂ ਨੂੰ ਦੇਖਦੇ ਰਹਿੰਦੇ ਆ, ਉਹਨਾਂ ਦੇ ਸਰੀਰਾਂ ਨੂੰ ਦੇਖਦੇ ਰਹਿੰਦੇ ਆ। ਹੁਣ ਉਹ ਲੜਕੀਆਂ ਕੀ ਕਰਦੀਆਂ ਨੇ? ਆਪਣਾ ਜਿਹੜਾ ਵੀ ਉਹ ਪ੍ਰੋਗਰਾਮ ਜਾਂ ਜੋ ਵੀ ਉਹਨਾਂ ਨੇ ਬੋਲਣਾ ਹੁੰਦਾ ਉਹ ਕਰਦੀਆਂ ਰਹਿੰਦੀਆਂ, ਵਿੱਚ ਵਿਚਾਲੇ ਜਾ ਕੇ ਉਹ ਇਹਨਾਂ ਐਪਸ ਦੀ ਪ੍ਰਮੋਸ਼ਨ ਕਰਨਾ ਸ਼ੁਰੂ ਕਰਦੀਆਂ ਨੇ। ਤਾਂ ਹੁਣ ਜਦੋਂ ਇਹਨਾਂ ਵਿਹਲੇ ਬੈਠੇ ਲੋਕਾਂ ਨੂੰ ਇਹਨਾਂ ਦੀ ਆਪਣੀ ਹੀ ਦਿਲ ਦੀ ਰਾਣੀ ਨੇ ਇਹ ਚੀਜ਼ ਬੋਲਤੀ ਤਾਂ ਇਹ ਕਿਵੇਂ ਮਨਾ ਕਰ ਸਕਦੇ ਆ? ਤਾਂ ਫਿਰ ਇਹ ਲੋਕ ਸਿੱਧੇ ਉਸੇ ਟਾਈਮ ਪਹੁੰਚਦੇ ਆ ਉਹਨਾਂ ਐਪਸ ਦੇ ਉੱਪਰ ਤੇ ਉੱਥੇ ਜਾ ਕੇ ਤਾਂ ਹੁਣ ਕਹਿ ਲਓ ਕਿ ਬੌਧਿਕ ਤੇ ਮਾਨਸਿਕ ਤੌਰ ਦੇ ਉੱਪਰ ਇਹਨਾਂ ਨੂੰ ਉਹਨਾਂ ਕੁੜੀਆਂ ਨੇ ਖਤਮ ਕਰਤਾ ਸੀ, ਆਰਥਿਕ ਤੌਰ ਦੇ ਉੱਪਰ ਫਿਰ ਖਤਮ ਕਰ ਦਿੰਦੇ ਆ ਇਹ ਕੰਪਨੀਆਂ ਵਾਲੇ। ਹੁਣ ਇੱਕ ਹੋਰ ਚੀਜ਼ ਇਹਦੇ 'ਚ ਬੜੀ ਇੰਟਰਸਟਿੰਗ ਆ।
ਹੁਣ ਜਿਵੇਂ ਲੋਕ ਕਹਿੰਦੇ ਕਿ ਕਿਤੇ ਵੀ ਕੁਝ ਕੰਮ ਹੋਵੇ, ਅੜਦਾ ਹੋਵੇ, ਤਾਂ ਕੋਈ ਨਾ ਕੋਈ ਦੇਸੀ ਜੁਗਾੜ ਲਾ ਕੇ ਲੋਕ ਉਸ ਤਰ੍ਹਾਂ ਦੀ ਚੀਜ਼ ਕੱਢ ਲੈਂਦੇ ਆ। ਹੁਣ ਇਹੀ ਚੀਜ਼ ਕੀਤੀ ਗਈ ਆ ਅੰਗਰੇਜ਼ਾਂ ਦੇ ਇਸ ਅਠਾਰਾਂ ਸੌ ਸਤਾਹਠ ਦੇ ਵਿੱਚ ਬਣਾਏ ਹੋਏ ਐਕਟ ਦੇ ਨਾਲ। ਹੁਣ ਉਸ ਐਕਟ ਦੇ ਵਿੱਚ ਇੱਕ ਖਾਸ ਚੀਜ਼ ਲਿਖੀ ਹੋਈ ਸੀ ਜਿਹਦਾ ਲੂਪ ਹੋਲ ਇਹਨਾਂ ਸਾਰੀਆਂ ਵੱਡੀਆਂ ਤੇ ਛੋਟੀਆਂ ਕੰਪਨੀਆਂ ਨੇ ਲੱਭ ਲਿਆ। ਉਹ ਇਹ ਆ, ਉਸ ਐਕਟ ਦੇ ਵਿੱਚ ਜੂਏ ਨੂੰ ਦੋ ਕੈਟਾਗਰੀਜ਼ 'ਚ ਵੰਡਿਆ ਗਿਆ ਸੀ। ਪਹਿਲੀ ਹੈਗੀ ਆ ਕਿ ਇਹ ਗੇਮ ਸਕਿੱਲ ਦੀ ਆ ਜਾਂ ਫਿਰ ਇਕੱਲੇ ਚਾਂਸ ਦੀ ਆ। ਜੇ ਤਾਂ ਗੇਮ ਇਕੱਲੀ ਸਕਿੱਲ ਦੀ ਆ, ਮਤਲਬ ਤੁਹਾਡਾ ਦਿਮਾਗ ਲੱਗ ਰਿਹਾ ਉਹਦੇ 'ਚ, ਤਾਂ ਤੁਸੀਂ ਉਹਨੂੰ ਜੂਆ ਨਹੀਂ ਕਹਿ ਸਕਦੇ। ਜੇ ਤੁਸੀਂ ਜੂਏ ਦੇ ਵਿੱਚ ਬਹੁਤ ਸਾਰੀ ਰਕਮ ਵੀ ਹਾਰਦੇ ਹੋ, ਤੁਸੀਂ ਕੋਰਟ ਦੇ ਵਿੱਚ ਜਾ ਕੇ ਕਿਸੇ ਵੀ ਕੰਪਨੀ ਦੇ ਖਿਲਾਫ ਕੇਸ ਦਾਇਰ ਨਹੀਂ ਕਰ ਸਕਦੇ। ਦੂਸਰਾ ਹੈ ਕਿ ਜੇ ਇਹ ਗੇਮ ਜਿਹੜੀ ਹੈਗੀ ਆ ਉਹ ਸਿਰਫ ਚਾਂਸ ਦੀ ਆ। ਹੁਣ ਤੁਸੀਂ ਯਾਦ ਕਰੋ ਮਹਿੰਦਰ ਸਿੰਘ ਧੋਨੀ ਜਾਂ aamir khan ਦੇ ਉਹ ਵਾਲੀਆਂ ਐਡਸ ਜਿਹਦੇ 'ਚੋਂ ਕਹਿੰਦੇ ਆ ਕਿ ਦਿਮਾਗ ਦਾ ਖੇਡ ਨੂੰ ਬਹੁਤ ਧਿਆਨ ਦੇ ਨਾਲ ਖੇਡਣਾ ਵਾ। ਤਾਂ ਇਹਨਾਂ ਸਾਰੀਆਂ ਛੋਟੀਆਂ ਤੇ ਵੱਡੀਆਂ ਕੰਪਨੀਆਂ ਨੇ ਬਹੁਤ ਹੀ ਚਲਾਕੀ ਦੇ ਨਾਲ ਇਹਨਾਂ ਸਾਰੇ ਜੂਏ ਦੀਆਂ ਗੇਮਸ ਨੂੰ ਇੱਕ ਪੂਰੀ ਤਰ੍ਹਾਂ ਦੇ ਨਾਲ ਸਕਿੱਲ ਬੇਸਡ ਗੇਮ ਬਣਾ ਕੇ ਪੇਸ਼ ਕੀਤਾ। ਈਵਨ ਤੁਸੀਂ ਆਹ ਵਾਲੀ ਐਡ ਆਪਣੇ ਸਾਹਮਣੇ ਦੇਖੋ ਟੀਵੀ ਦੇ ਉੱਪਰ, ਇਹਦੇ ਵਿੱਚ ਕੀ ਲਿਖਿਆ ਹੋਇਆ? Professional sports blog. ਕੋਈ ਪ੍ਰੋਫੈਸ਼ਨਲ ਨਹੀਂ ਹੈ, ਕੋਈ ਸਪੋਰਟ ਨਹੀਂ ਹੈ ਤੇ ਕੋਈ ਬਲੌਗ ਨਹੀਂ ਹੈ, ਸਿੱਧਾ ਸਿੱਧਾ ਜੂਆ ਵਾ ਇਹ। ਈਵਨ ਰੰਮੀ ਤੇ ਪੋਕਰ ਵਰਗੀਆਂ ਜਿਹੜੀਆਂ ਗੇਮਸ ਨੇ, ਜਿਹੜੀਆਂ ਹਮੇਸ਼ਾ ਹੀ ਕੈਸੀਨੋ ਦੇ ਵਿੱਚ ਖਿਡਾਈਆਂ ਜਾਂਦੀਆਂ ਨੇ, ਜਿੱਥੇ ਲੋਕ ਦਾਅ ਲਾਉਂਦੇ ਆ, ਪੈਸਾ ਹਾਰਦੇ ਆ, ਉਹਨਾਂ ਨੂੰ ਵੀ ਗੇਮ ਆਫ ਸਕਿੱਲ ਦੀ ਤਰ੍ਹਾਂ ਪ੍ਰਮੋਟ ਕੀਤਾ ਜਾ ਰਿਹਾ ਵਾ। ਤੇ ਸਾਰਾ ਕੁਝ ਕਿੱਥੇ ਹੋ ਰਿਹਾ? ਗੌਰਮੈਂਟ ਦੇ ਨੱਕ ਦੇ ਠੀਕ ਥੱਲੇ।
Online gaming, horse racing and casinos will be taxed.
ਪਰ ਜਦੋਂ ਗੌਰਮੈਂਟ ਨੂੰ ਖੁਦ ਇੰਨੇ ਜ਼ਿਆਦਾ ਪੈਸੇ ਬਣ ਰਹੇ ਆ ਤਾਂ ਉਹ ਕਿਉਂ ਇਸ ਚੀਜ਼ ਦੇ ਉੱਪਰ ਬੋਲਣਗੇ?
They will be taxed at twenty-eight percent.
ਹੁਣ ਇੱਥੇ ਥੋੜ੍ਹੀ ਦੇਰ ਲਈ ਰੁਕਦੇ ਹਾਂ। ਤੁਹਾਡੇ ਦਿਮਾਗ ਦੇ ਵਿੱਚ ਆਇਆ ਹੋ ਕਿ ਯਾਰ ਇਸ ਬੰਦੇ ਨੂੰ ਐਡੀ ਕਿਹੜੀ ਪਈ ਆ ਕਿ ਜਿਵੇਂ ਇਹ ਕੰਪਨੀਆਂ ਕਹਿ ਰਹੀਆਂ ਨੇ ਕਿ ਕਰੋੜਾਂ ਰੁਪਈਆ ਬਣਦਾ ਵਾ ਇਹਦੇ ਵਿੱਚ, ਤਾਂ ਜੇ ਕਿਸੇ ਨੂੰ ਕਰੋੜਾਂ ਰੁਪਈਆ ਘਰੇ ਬੈਠ ਕੇ ਬਣਦਾ ਤਾਂ ਇਸ ਬੰਦੇ ਨੂੰ ਕੀ ਪ੍ਰੋਬਲਮ ਹੈ? ਚਲ ਠੀਕ ਆ, ਬਹੁਤ ਸਾਰੇ ਲੋਕ ਹਾਰ ਜਾਂਦੇ ਆ ਪਰ ਕੁਝ ਲੋਕ ਤਾਂ ਜਿੱਤਦੇ ਆ, ਤੇ ਇਹ ਕੰਪਨੀਆਂ ਵਾਲੇ ਸਿੱਧਾ ਕਹਿ ਰਿਹਾ ਕਿ ਸਾਡਾ ਪਹਿਲਾ ਇਨਾਮ ਦੋ ਕਰੋੜ ਰੁਪਈਆ ਹੈ, ਤਾਂ ਕੋਈ ਚਾਂਸ ਲੈਣ 'ਚ ਹਰਜ ਨਹੀਂ ਹੈ। ਪੰਜਾਹ ਰੁਪਈਏ ਲਾਏ ਆ, ਜੇ ਦੋ ਕਰੋੜ ਮਿਲ ਗਿਆ ਤਾਂ ਠੀਕ ਆ। ਤਾਂ ਰੁਕੋ ਜਰਾ, ਵੇਟ ਕਰੋ, ਸਬਰ ਕਰੋ। ਉੱਥੇ ਵੀ ਮੈਂ ਤੁਹਾਨੂੰ ਚੰਗੀ ਤਰ੍ਹਾਂ ਸਮਝਾਉਣਾ ਕਿ ਕਿਵੇਂ ਇਹ ਸਿੱਧਾ ਸਿੱਧਾ ਇੱਕ ਫਰਾਡ ਆ। ਉਹ ਦੋ ਕਰੋੜ ਰੁਪਈਆ ਸਭ ਤੋਂ ਪਹਿਲੀ ਚੀਜ਼ ਆ, ਤੁਹਾਡੇ ਜਿੱਤਣ ਦੇ ਚਾਂਸਸ ਉਹਦੇ ਕਿੰਨੇ ਆ। ਦੂਸਰੀ ਚੀਜ਼, ਜਿਹੜਾ ਬੰਦਾ, ਚਲੋ ਮੰਨ ਲਿਆ ਇੱਕ ਬੰਦਾ ਉਹ ਦੋ ਕਰੋੜ ਰੁਪਈਆ ਜਿੱਤਿਆ, ਤਾਂ ਤੁਹਾਨੂੰ ਉਹਦੀ ਵੀ ਕਹਾਣੀ ਅੱਗੇ ਸੁਣਾਉਣਾ। ਚਲੋ ਹੁਣ ਆਪਾਂ ਦੇਖਦੇ ਹਾਂ ਵੀ ਇਹ ਸਿਸਟਮ ਚੱਲਦਾ ਕਿਵੇਂ। ਮੰਨ ਲਓ ਇੱਕ ਪਲੇਅਰ, ਉਸ ਪਲੇਅਰ ਨੂੰ ਦੋ ਟੀਮਾਂ ਦਿੱਤੀਆਂ ਜਾਂਦੀਆਂ, ਉਹਨਾਂ ਦੋਨੇ ਟੀਮਾਂ ਦੇ ਵਿੱਚੋਂ ਉਹਨੇ ਗਿਆਰਾਂ ਪਲੇਅਰ ਸਿਲੈਕਟ ਕਰਨੇ ਆ। ਹੁਣ ਇਸ ਚੀਜ਼ ਦੀ ਪ੍ਰੋਬੇਬਿਲਟੀ ਕਿੰਨੀ ਆ? ਦੋ ਟੀਮਾਂ ਦੇ ਵਿੱਚੋਂ ਸਿਰਫ, ਮਤਲਬ ਬਾਈ ਪਲੇਅਰਾਂ ਦੇ ਵਿੱਚੋਂ ਗਿਆਰਾਂ ਬੰਦੇ ਸਿਲੈਕਟ ਕਰਨੇ ਆ, ਤੇ ਟੋਟਲ ਉਸ ਇੱਕ ਗਰੁੱਪ ਦੇ ਵਿੱਚ ਕਿੰਨੇ ਬੰਦੇ ਖੇਡ ਰਹੇ ਆ? ਤਾਂ ਹੁਣ ਆਪਾਂ ਇਹਦੀ ਕੱਢਦੇ ਆ ਪ੍ਰੋਬੇਬਿਲਟੀ। ਪ੍ਰੋਬੇਬਿਲਟੀ ਬਣਦੀ ਆ ਸੱਤ ਲੱਖ ਪੰਜ ਹਜ਼ਾਰ ਚਾਰ ਸੌ ਬੱਤੀ। ਉਸ ਤੋਂ ਬਾਅਦ ਹਾਲੇ ਰੁਕੋ, ਪ੍ਰੋਬੇਬਿਲਟੀ ਸਿਰਫ ਇੱਥੇ ਹੀ ਖਤਮ ਨਹੀਂ ਹੁੰਦੀ। ਹੁਣ ਤੁਸੀਂ ਚੁਣਨੇ ਆ ਇੱਕ ਕੈਪਟਨ ਤੇ ਇੱਕ ਵਾਈਸ ਕੈਪਟਨ।
ਇਹਨਾਂ ਦੋਨਾਂ ਦੀ ਪ੍ਰੋਬੇਬਿਲਟੀ ਕਿੰਨੀ ਆ? ਇੱਕ ਸੌ ਦਸ। ਤਾਂ ਟੋਟਲ ਪ੍ਰੋਬੇਬਿਲਟੀ ਕਿੰਨੀ ਹੋ ਗਈ? ਉਹ ਪਹਿਲੇ ਸੱਤ ਲੱਖ ਵਾਲੇ ਨੂੰ ਹੁਣ ਆਪਾਂ ਕਰਦੇ ਹਾਂ ਇੱਕ ਸੌ ਦਸ ਦੇ ਨਾਲ ਗੁਣਾ, ਤਾਂ ਹੁਣ ਪ੍ਰੋਬੇਬਿਲਟੀ ਇੱਕ ਬੰਦੇ ਦੇ ਪਹਿਲਾ ਇਨਾਮ ਜਿੱਤਣ ਦੀ ਕਿੰਨੀ ਬਣਦੀ ਆ? ਤੇ ਯਾਦ ਰੱਖਿਓ, ਬਾਕੀ ਦੇ ਸਾਰੇ ਦੇ ਸਾਰਿਆਂ ਨੂੰ ਕੱਖ ਨਹੀਂ ਮਿਲਣਾ। ਹਾਂ, ਦੂਜੇ ਵਾਲੇ ਨੂੰ ਸ਼ਾਇਦ ਕੁਝ ਮਿਲਦਾ ਵਾ। ਸੱਤ ਕਰੋੜ ਪਝੱਤਰ ਲੱਖ ਸਤਾਨਵੇਂ ਹਜ਼ਾਰ ਪੰਜ ਸੌ ਵੀਹ, ਮਤਲਬ ਇੰਨਿਆਂ ਪਿੱਛੇ ਇੱਕ ਚਾਂਸ ਆ। ਸੱਤ ਕਰੋੜ ਪਝੱਤਰ ਲੱਖ ਸਤਾਨਵੇਂ ਹਜ਼ਾਰ ਪੰਜ ਸੌ ਵੀਹ ਦੇ ਪਿੱਛੇ ਜਾ ਕੇ ਇੱਕ ਚਾਂਸ ਆ ਕਿ ਕੋਈ ਬੰਦਾ ਪਹਿਲਾ ਇਨਾਮ ਜਿੱਤੂਗਾ। ਇੱਕ ਤਰ੍ਹਾਂ ਕਹਿ ਲਓ ਕਿ ਜਿਵੇਂ ਆਪਾਂ ਹਾਸੇ 'ਚ ਨਹੀਂ ਕਹਿੰਦੇ ਵੀ ਨਾ ਹੀ ਮੰਨ ਲਾਂ ਫਿਰ, ਤਾਂ ਉਹੀ ਆ ਵੀ ਤੁਹਾਡੇ ਵੱਲੋਂ ਨਾ ਹੀ ਸਮਝਾਂ ਮੈਂ ਫਿਰ। ਅਗਲੀ ਚੀਜ਼, ਚਲੋ ਮੰਨ ਲਿਆ ਕਿਸੇ ਕੋਈ ਬੰਦਾ ਕਹਿੰਦਾ ਯਾਰ ਛੱਡ ਤੂੰ ਰਹਿਣ ਦੇ ਗੱਲਾਂ, ਮੈਂ ਤਾਂ ਫਿਰ ਵੀ ਪੰਜਾਹ ਰੁਪਈਏ ਆਪਦੇ ਲਾਊਂਗਾ। ਮੰਨ ਲਓ ਕਿ ਉਹ ਬੰਦਾ ਜਿੱਤ ਜਾਂਦਾ, ਤਾਂ ਤੁਸੀਂ ਜਰਾ ਕਾ ਵੀਡੀਓ ਦੇਖੋ। ਇਹ ਉਹ ਬੰਦਾ ਸੀ ਜਿਹੜਾ ਅਸਲ ਦੇ ਵਿੱਚ ਇੰਨੀ ਪ੍ਰੋਬੇਬਿਲਟੀ ਦੇ ਵਿੱਚੋਂ, ਇੰਨੇ ਬੰਦਿਆਂ ਦੇ ਵਿੱਚੋਂ ਨਿਕਲ ਕੇ ਉਹ ਚੀਜ਼ ਜਿੱਤਦਾ ਵਾ। ਹੁਣ ਤੁਸੀਂ ਖੁਸ਼ ਹੋਏ ਹੋਵੋਗੇ ਕਿ ਚੱਲ ਠੀਕ ਆ, ਦੋ ਕਰੋੜ ਆ, ਬਾਕੀ ਕੁਝ ਟੈਕਸ ਕੱਟ ਕੇ ਇਹਨੂੰ ਪੈਸੇ ਮਿਲੇ ਹੋਣੇ ਆ। ਨਹੀਂ, ਨਹੀਂ ਮਿਲੇ ਪੈਸੇ। ਇਹ ਇੱਕ ਬਹੁਤ ਵੱਡਾ ਫਰਾਡ ਆ। ਇਹਦੇ ਬਾਰੇ ਦੇ ਵਿੱਚ ਵੀ ਇੱਕ ਕੋਈ ਇੰਜੀਨੀਅਰ ਸੀਗੇ, ਮੈਨੂੰ ਇਸ ਟਾਈਮ ਉਹਨਾਂ ਦਾ ਨਾਮ ਭੁੱਲ ਰਿਹਾ, ਉਹਨਾਂ ਨੇ ਕਿਵੇਂ ਦੱਸਿਆ ਕਿ ਇਹ ਸਾਰਾ ਦਾ ਸਾਰਾ ਕੁਛ ਨੂੰ ਉਹਨਾਂ ਦੇ ਆਪਣੇ ਹੀ ਐਲਗੋਰਿਦਮ ਵਗੈਰਾ ਚੈੱਕ ਕਰਦੇ ਆ, ਤੇ ਜਦੋਂ ਇਸ ਬੰਦੇ ਨੇ ਆਪਣੇ ਅਕਾਊਂਟ ਦੇ ਵਿੱਚੋਂ ਜਾਂ ਜਿਹੜਾ ਅਕਾਊਂਟ ਇਹਨੂੰ ਦਿੱਤਾ ਗਿਆ ਸੀ ਉਹ ਪੈਸੇ ਕਢਾਉਣ ਦੀ ਜਾਂ ਐਕਸੈਸ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਪੈਸੇ ਨਿਕਲੇ ਹੀ ਨਹੀਂ। ਉਸ ਤੋਂ ਅਗਲੀ ਚੀਜ਼, ਚਲੋ ਇਹ ਤਾਂ ਗੱਲ ਹੋ ਗਈ ਜਿੱਤਣ ਤੇ ਹਾਰਨ ਦੀ, ਉਹ ਤਾਂ ਮੈਂ ਤੁਹਾਨੂੰ ਕਲੀਅਰ ਕਰਤਾ ਵੀ ਇੰਨੇ ਘੱਟ ਚਾਂਸਸ ਨੇ ਜਿੱਤਣ ਦੇ, ਜੇ ਫਿਰ ਵੀ ਤੁਸੀਂ ਕਿਸੇ ਤਰ੍ਹਾਂ ਚਾਂਸ ਲੈਂਦੇ ਹੋ ਤਾਂ ਤਾਂ ਤੁਹਾਨੂੰ ਪੈਸੇ ਨਹੀਂ ਮਿਲਣੇ। ਹੁਣ ਆਪਾਂ ਗੱਲ ਕਰਦੇ ਹਾਂ ਇਹਨਾਂ ਲੋਕਾਂ ਦੀ, ਕਿਉਂਕਿ ਜਿੱਥੇ ਇਹ ਲੋਕਾਂ ਨੂੰ ਟਾਰਗੇਟ ਕਰਦੇ ਆ, ਟਾਰਗੇਟ ਕਰ ਰਹੇ ਆ ਉਹ ਪੰਜਾਹ ਰੁਪਈਏ ਵਾਲੇ ਛੋਟੇ ਪੈਕ ਦੇ ਉੱਪਰ। ਬੰਦਾ ਕਹਿੰਦਾ ਚੱਲ ਯਾਰ ਪੰਜਾਹ ਰੁਪਈਏ, ਪਰ ਤੁਹਾਨੂੰ ਵੀ ਤੇ ਮੈਨੂੰ ਵੀ ਇਹ ਚੀਜ਼ ਚੰਗੀ ਤਰ੍ਹਾਂ ਪਤਾ ਵਾ ਕਿ ਗੱਲ ਕਦੇ ਵੀ ਪੰਜਾਹ ਰੁਪਈਏ ਦੇ ਉੱਤੇ ਨਹੀਂ ਰੁਕਦੀ। ਕੋਈ ਵੀ ਜੂਆ ਖੇਡਣ ਵਾਲਾ ਬੰਦਾ ਕਦੇ ਵੀ ਪੰਜਾਹ ਰੁਪਏ ਦੇ ਉੱਪਰ ਨਹੀਂ ਰੁਕਦਾ। ਉਹ ਪੰਜਾਹਾਂ ਤੋਂ ਬਾਅਦ ਅਗਲਾ ਪੰਜਾਹ ਆਉਂਦਾ, ਫਿਰ ਅਗਲਾ ਪੰਜਾਹ ਆਉਂਦਾ, ਅਗਲਾ ਪੰਜਾਹ ਆਉਂਦਾ, ਤੇ ਉਦੋਂ ਤੱਕ ਆਉਂਦਾ ਰਹਿੰਦਾ ਜਦੋਂ ਘਰ ਦਾ ਸਭ ਕੁਝ ਵਿਕ ਨਹੀਂ ਜਾਂਦਾ ਤੇ ਆਂਢੀਆਂ ਗੁਆਂਢੀਆਂ ਰਿਸ਼ਤੇਦਾਰਾਂ ਤੋਂ, ਬੈਂਕਾਂ ਤੋਂ ਬਹੁਤ ਵੱਡਾ ਲੋਨ ਨਹੀਂ ਲਿਆ ਜਾਂਦਾ। ਇਹਦੀ ਗੱਲ ਆਪਾਂ ਕਰਾਂਗੇ ਇਸ ਵੀਡੀਓ ਦੇ ਸਭ ਤੋਂ ਅਖੀਰ ਦੇ ਵਿੱਚ। ਹੁਣ ਪਹਿਲਾਂ ਆਪਾਂ ਇਹ ਆਪਣਾ ਸੈਕਸ਼ਨ ਚੱਲ ਰਿਹਾ ਵਾ ਵੀ ਇਹ ਸਭ ਕੁਝ ਕਿਵੇਂ ਕੰਮ ਕਰਦਾ, ਇਹਨਾਂ ਕੰਪਨੀਆਂ ਨੂੰ ਤੇ ਗਵਰਨਮੈਂਟ ਨੂੰ ਪੈਸੇ ਕਿਵੇਂ ਬਣਦੇ ਆ। ਹੁਣ ਆਪਾਂ ਅਗਲੀ ਗੱਲ ਕਰਦੇ ਹਾਂ। ਇੱਕ ਮੈਗਾ ਇਵੈਂਟ ਆ, ਮਤਲਬ ਇੱਕ ਪਲੇਟਫਾਰਮ ਆ ਜਿਹਦੇ ਵਿੱਚ ਅਲੱਗ-ਅਲੱਗ ਲੋਕ ਖੇਡ ਰਹੇ ਆ। ਇੱਕ ਪਲੇਟਫਾਰਮ ਦੇ ਉੱਪਰ ਟੋਟਲ ਖੇਡਣ ਵਾਲੇ ਬੰਦੇ ਹੁੰਦੇ ਆ ਤਕਰੀਬਨ ਡੇਢ ਕਰੋੜ। ਐਂਟਰੀ ਤੁਸੀਂ ਮੰਨ ਲਓ ਉਣੰਜਾ ਰੁਪਈਏ ਦੀ, ਤਾਂ ਹੁਣ ਟੋਟਲ ਪੈਸੇ ਹੋ ਗਏ ਸਾਢੇ ਤਿਹੱਤਰ ਕਰੋੜ ਦੇ ਨੇੜੇ ਤੇੜੇ। ਇਸ ਕੱਲੀ ਇਵੈਂਟ ਦੇ ਵਿੱਚੋਂ ਗਵਰਨਮੈਂਟ ਨੂੰ ਕਿੰਨਾ ਗਿਆ, ਉਹ ਸਾਰਾ ਟੀ ਡੀ ਐਸ ਤੇ ਸਾਰਾ ਜੀ ਐਸ ਟੀ ਵਗੈਰਾ ਕਰਕੇ ਤੇਤੀ ਕਰੋੜ ਅਠਾਈ ਲੱਖ ਰੁਪਈਆ ਸਿਰਫ ਇੱਕ ਇਵੈਂਟ ਚੋਂ। ਤੇ ਪੂਰੇ ਦਿਨ ਦੇ ਵਿੱਚ ਇਹ ਕਿੰਨੀਆਂ ਹੁੰਦੀਆਂ ਨੇ ਕੋਈ ਹਿਸਾਬ ਕਿਤਾਬ ਨਹੀਂ ਹੈ। ਕੰਪਨੀਆਂ ਵਾਲਿਆਂ ਨੇ ਕਿੰਨਾ ਲੈ ਲਿਆ ਆਪਣਾ, ਜਿਹੜਾ ਉਹ ਪੰਦਰਾਂ ਪਰਸੈਂਟ ਦਾ ਆਪਣਾ ਲਾਉਂਦੇ ਆ, ਦਸ ਕਰੋੜ ਅਠਵੰਜਾ ਲੱਖ ਰੁਪਈਆ ਉਹ ਲੈ ਗਏ। ਇਸ ਤਰ੍ਹਾਂ ਦੇ ਨਾਲ ਬਣਾ ਰਹੀਆਂ ਕੰਪਨੀਆਂ ਪੈਸੇ, ਤੇ ਇਸੇ ਪੈਸੇ ਦੇ ਵਿੱਚੋਂ ਉਹ ਦੇ ਰਿਹਾ aamir khan ਸਾਹਿਬ ਨੂੰ, virat kohli ਨੂੰ ਤੇ ਧੋਨੀ ਵਰਗੇ ਇਹੋ ਜਿਹੇ ਲੋਕਾਂ ਨੂੰ ਉਹਨਾਂ ਦੀ ਫੀਸ। ਤਾਂ ਤਿੰਨ ਬੰਦੇ ਇਹਦੇ 'ਚ ਪੈਸਾ ਬਣਾ ਰਹੇ ਆ। ਪਹਿਲੇ ਹੈਗੀ ਆ ਗਵਰਨਮੈਂਟ, ਦੂਸਰੀ ਹੈਗੀ ਆ ਖੁਦ ਕੰਪਨੀਆਂ, ਤੀਸਰੇ ਹੈਗੇ ਆ ਜਿਹੜੇ ਲੋਕ ਇਹਨਾਂ ਨੂੰ ਪ੍ਰਮੋਟ ਕਰਦੇ ਆ। ਚਲੋ ਹੁਣ ਮੈਂ ਤੁਹਾਨੂੰ ਇਹ ਦੱਸ ਦਿੰਦਾ ਕਿ ਇਹ ਕੰਪਨੀਆਂ ਪਿਛਲੇ ਕੁਝ ਟਾਈਮ ਦੇ ਵਿੱਚ ਹੀ ਕਿੰਨੀਆਂ ਕੁ ਵੱਡੀਆਂ ਹੋ ਚੁੱਕੀਆਂ, ਕਿੰਨੇ ਕੁ ਪੈਸੇ ਇਹ ਕਮਾ ਚੁੱਕੀਆਂ ਨੇ। ਹਾਲੇ ਕਿੰਨੇ ਕੁ ਸਾਲ ਹੋਏ ਆ ਜਦੋਂ ਆਪਾਂ ਇਹੋ ਜਿਹੀਆਂ ਐਪਸ ਨੂੰ ਦੇਖ ਰਹੇ ਹਾਂ? ਜ਼ਿਆਦਾ ਸਾਲ ਨਹੀਂ ਹੋਏ ਨਾ। ਡ੍ਰੀਮ ਇਲੈਵਨ ਹੁਣ ਇੱਥੇ ਇੱਕ ਬਹੁਤ ਵੱਡੀ ਕੰਪਨੀ ਹੈ ਜਿਹੜੀ ਇੰਡੀਆ ਦੀ ਸਭ ਤੋਂ ਵੱਡੀ ਕੰਪਨੀ ਬਣ ਚੁੱਕੀ ਆ। ਡੈਲੋਇਟ ਦੀ ਇੱਕ ਰਿਪੋਰਟ ਦੇ ਅਕੋਰਡਿੰਗ ਇਹਨਾਂ ਦਾ ਅੱਜ ਦਾ ਨੈਟਵਰਥ ਕਿੰਨਾ? ਇੱਕ ਬਿਲੀਅਨ ਡਾਲਰ ਦਾ। ਤੇ ਇੱਕ ਬੰਦਾ, ਕਿਉਂਕਿ ਮੈਂ ਤੁਹਾਨੂੰ ਪ੍ਰੋਬੇਬਿਲਿਟੀ ਦੱਸਤੀ ਕਿ ਇੰਨੇ ਕਰੋੜਾਂ ਦੇ ਵਿੱਚੋਂ ਇੱਕ ਬੰਦਾ ਨਿਕਲਣਾ, ਤਾਂ ਕੋਈ ਵੀ ਇੱਕ ਬੰਦਾ ਇੱਕ ਟੀਮ ਤਾਂ ਬਣਾਉਂਦਾ ਨਹੀਂ। ਉਹ ਪ੍ਰੋਬੇਬਿਲਿਟੀ ਵਾਲੀ ਗੱਲ ਆ ਵੀ ਸੱਤ ਕਰੋੜ ਚੋਂ ਸਿਰਫ ਇੱਕ ਚਾਂਸ ਆ, ਤਾਂ ਲੋਕ ਚਾਂਸ ਵਧਾਉਣ ਦੇ ਲਈ ਜ਼ਿਆਦਾ ਟੀਮਾਂ ਬਣਾਉਂਦੇ ਆ। ਤਾਂ ਕਿੰਨੀਆਂ ਟੀਮਾਂ ਬਣ ਚੁੱਕੀਆਂ ਸਿਰਫ ਇਕੱਲੇ ਇਹਨਾਂ ਦੇ ਪਲੇਟਫਾਰਮ ਦੇ ਉੱਪਰ? ਕਿੰਨੀਆਂ? ਇੱਕ ਹਜ਼ਾਰ ਕਰੋੜ ਤੋਂ ਵੀ ਜ਼ਿਆਦਾ ਟੀਮਾਂ ਦੇ ਅਕਾਊਂਟ ਇੱਥੇ ਬਣਾਏ ਜਾ ਚੁੱਕੇ ਆ। ਇੱਕ ਸੌ ਪੰਜਾਹ ਕਰੋੜ ਯੂ ਪੀ ਆਈ ਟ੍ਰਾਂਜੈਕਸ਼ਨਸ ਇਹਨਾਂ ਦੇ ਅਕਾਊਂਟ ਦੇ ਵਿੱਚ ਹੋ ਚੁੱਕੀਆਂ ਨੇ ਹਾਲੇ ਤੱਕ। ਅਗਲੀ ਚੀਜ਼, ਮੰਨ ਲਓ ਕਿ ਤਕਰੀਬਨ ਪੌਣੇ ਅੱਠ ਕਰੋੜ ਲੋਕਾਂ ਦੇ ਵਿੱਚੋਂ ਤੁਸੀਂ ਜਿੱਤ ਵੀ ਜਾਓ, ਮੰਨ ਲਓ ਕਿ ਉਹ ਜਿੱਤਣ ਤੋਂ ਬਾਅਦ ਤੁਹਾਨੂੰ ਉਹ ਪੈਸੇ ਮਿਲ ਵੀ ਜਾਣ, ਉਸ ਤੋਂ ਬਾਅਦ ਵੀ ਹੁਣ ਇੱਕ ਅਗਲੀ ਪ੍ਰੋਬਲਮ ਆਊਗੀ। ਇਹ ਜਿਹੜਾ ਪੈਸਾ ਜਿੱਤਿਆ ਹੋਊ ਕਿਸੇ ਨੇ ਵੀ, ਉਹ ਉਹਦੀ ਆਪਦੀ ਮਿਹਨਤ ਦਾ ਪੈਸਾ ਨਹੀਂ ਆ। ਹੁਣ ਤੁਸੀਂ ਇੱਕ ਕੰਮ ਕਰਿਓ, ਗੂਗਲ ਦੇ ਉੱਪਰ ਜਾਇਓ ਤੇ ਇਹ ਸਰਚ ਕਰਿਓ ਕਿ ਅੱਜ ਤੱਕ ਪੂਰੀ ਦੁਨੀਆ ਦੇ ਵਿੱਚ ਜਿੰਨੇ ਵੀ ਲੋਕਾਂ ਨੇ ਲੋਟਰੀ ਜਿੱਤੀ ਆ, ਉਸ ਤੋਂ ਬਾਅਦ ਉਹਨਾਂ ਦੇ ਨਾਲ ਕੀ ਹੋਇਆ। ਉਸ ਪੈਸੇ ਨੇ, ਨਾ ਕਿ ਉਸ ਬੰਦੇ ਨੇ ਉਸ ਪੈਸੇ ਨਾਲ ਕੀ ਕੀਤਾ, ਬਲਕਿ ਉਸ ਪੈਸੇ ਨੇ ਉਸ ਬੰਦੇ ਦੇ ਨਾਲ ਕੀ ਕੀਤਾ। ਜ਼ਿਆਦਾ ਸਾਲ ਨਹੀਂ ਲੰਘੇ, ਉਹ ਸਾਰੇ ਦੇ ਸਾਰੇ ਪੈਸੇ ਇਹਨਾਂ ਸਾਰੇ ਲੋਕਾਂ ਦੇ ਖਤਮ ਹੋਏ ਤੇ ਨਾਲ ਹੀ ਖਤਮ ਹੋ ਗਏ ਇਹਨਾਂ ਚੋਂ ਬਹੁਤ ਸਾਰੇ ਲੋਕ ਖੁਦ ਵੀ, ਕਿਉਂਕਿ ਇਹ ਪੈਸਾ ਉਹਨਾਂ ਦੀ ਆਪਦੀ ਮਿਹਨਤ ਦਾ ਨਹੀਂ ਸੀ, ਉਹਨਾਂ ਨੂੰ ਪਤਾ ਹੀ ਨਹੀਂ ਸੀ ਇਸ ਪੈਸੇ ਨੂੰ ਸੰਭਾਲਣਾ ਕਿਵੇਂ ਆ। ਪਰ ਇਹ ਜਿਹੜਾ ਮੈਂ ਕੇਸ ਕਹਿ ਰਿਹਾ, ਇਹ ਤਾਂ ਬਿਲਕੁਲ ਐਕਸਟਰੀਮ ਕੇਸ ਆ, ਉਹਦੇ ਤੋਂ ਪਹਿਲਾਂ ਹੀ ਤੁਹਾਨੂੰ ਬਹੁਤ ਸਾਰੀਆਂ ਸਟੇਜਾਂ ਚੋਂ ਲੰਘਣਾ ਪਊਗਾ। ਆਪਾਂ ਹਾਲੇ ਤੱਕ ਤਿੰਨ ਤਰ੍ਹਾਂ ਦੇ ਲੋਕਾਂ ਦੀ ਗੱਲ ਕੀਤੀ ਹੈ ਜਿਹੜੇ ਇਹਦੇ ਚੋਂ ਪੈਸਾ ਕਮਾ ਰਹੇ ਆ। ਹੁਣ ਆਪਾਂ ਗੱਲ ਕਰ ਰਹੇ ਹਾਂ ਉਹਨਾਂ ਲੋਕਾਂ ਦੀ ਜਿਹੜੇ ਇਹਦੇ ਚੋਂ ਪੈਸਾ ਬਣਾ ਰਹੇ ਆ। ਕਮਾਉਣ ਵਾਲੇ ਕਮਾ ਰਹੇ ਆ ਬੇਅਥਾ, ਪਰ ਉਹ ਹੈਗੇ ਨੇ ਮੁੱਠੀ ਭਰ ਲੋਕ, ਬਹੁਤ ਜ਼ਿਆਦਾ ਨਹੀਂ। ਹੁਣ ਮੈਂ ਤੁਹਾਨੂੰ ਦੱਸਦਾ ਉਹ ਕਮਾ ਕਿੱਥੋਂ ਰਹੇ ਆ, ਆਮ ਲੋਕਾਂ ਤੋਂ, ਤੇ ਉਹਨਾਂ ਦੀ ਗਿਣਤੀ ਕਿੰਨੀ ਆ ਉਹ ਵੀ ਮੈਂ ਤੁਹਾਨੂੰ ਦੱਸਦਾ। ਆਈ ਪੀ ਐਲ ਦੇ ਦੌਰਾਨ ਇਸ ਸਾਲ ਕਿੰਨੇ ਲੋਕਾਂ ਨੇ ਇਹ ਚੀਜ਼ ਖੇਡੀ ਆ, ਇਹ ਵਾਲੀਆਂ ਐਪਸ ਤੋਂ ਇਹ ਸਾਰਾ ਜੂਆ ਖੇਡਿਆ? ਟੋਟਲ ਤਕਰੀਬਨ ਚੌਂਤੀ ਕਰੋੜ ਲੋਕਾਂ ਨੇ। ਪੂਰੀ ਦੁਨੀਆ ਦੇ ਉਸ ਦੇਸ਼ ਜਿਹਦੀ ਆਬਾਦੀ ਸਭ ਤੋਂ ਜ਼ਿਆਦਾ ਆ, ਤਕਰੀਬਨ ਕਹਿ ਲਓ ਹਰ ਚੌਥੇ ਬੰਦੇ ਨੇ ਇਹ ਜੂਆ ਖੇਡਿਆ ਵਾ। ਹਰ ਚੌਥੇ ਬੰਦੇ ਨੂੰ ਆਪਣੀ ਹੀ ਸਰਕਾਰ ਨੇ, ਆਪਣੀਆਂ ਹੀ ਸੈਲੀਬ੍ਰਿਟੀਜ਼ ਨੇ, ਜਿਨ੍ਹਾਂ ਲੋਕਾਂ ਨੂੰ ਅਸੀਂ ਰੱਬ ਮੰਨਦੇ ਆ, ਉਹਨਾਂ ਨੇ ਹੀ ਸਾਨੂੰ ਲੁੱਟਿਆ ਵਾ। ਹਾਲੇ ਵੀ ਸ਼ਾਇਦ ਤੁਹਾਡੇ ਵਿੱਚੋਂ ਕੁਝ ਦੋਸਤ ਹੋਣਗੇ ਜਿਹੜੇ ਕਹਿਣਗੇ ਜੋ ਮਰਜ਼ੀ ਹੋਈ ਜਾਂਦਾ, ਤੈਨੂੰ ਇੰਨੀ ਕਿਹੜੀ ਪਈ ਆ। ਤਾਂ ਹੁਣ ਮੈਂ ਤੁਹਾਨੂੰ ਦੱਸਦਾ ਇਹ ਚੀਜ਼ ਲੋਕਾਂ ਦੇ ਨਾਲ ਕੀ ਕਰ ਰਹੀ ਆ। ਮੈਂ ਸਿਰਫ ਤੁਹਾਨੂੰ ਥੋੜ੍ਹੀਆਂ ਜਿਹੀਆਂ ਉਦਾਹਰਨ ਦਊਂਗਾ, ਸਾਰੀਆਂ ਨਹੀਂ। ਜਿਵੇਂ ਮੈਂ ਤੁਹਾਨੂੰ ਹੁਣੇ ਦੱਸਿਆ ਕਿ ਅਠਾਹਠ ਸੌ ਕਰੋੜ ਦਾ ਇਹ ਸਾਰਾ ਬਿਜ਼ਨਸ ਆ, ਅੱਗੇ ਜਾ ਕੇ ਇਹਨੇ ਹੋ ਜਾਣਾ ਪੱਚੀ ਹਜ਼ਾਰ ਕਰੋੜ ਦਾ, ਅੱਗੇ ਜਾ ਕੇ ਇਹ ਚੀਜ਼ਾਂ ਹੋਰ ਵਧਣੀਆਂ ਨੇ। ਤੇ ਹੁਣ ਤੱਕ ਦਾ ਇੰਪੈਕਟ ਜਿਹੜਾ ਲੋਕਾਂ ਦੇ ਉੱਪਰ ਪੈ ਰਿਹਾ, ਮੈਂ ਤੁਹਾਨੂੰ ਉਹ ਦੱਸਣ ਜਾ ਰਿਹਾ ਵਾਂ।
ਸਿਰਫ ਤੁਹਾਨੂੰ ਕੁਛ ਹੀ ਸਟੋਰੀ ਸੁਣਾਉਂਗਾ ਬਹੁਤ ਛੇਤੀ ਛੇਤੀ। ਆ ਪਹਿਲੀ ਸਟੋਰੀ ਆ ਦਰਸ਼ਨ ਬਾਲੂ ਦੀ, ਅਸਿਸਟੈਂਟ ਇੰਜੀਨੀਅਰ ਸੀਗੇ ਚਿੱਤਰਾ ਦੁਰਗਾ ਡਿਸਟ੍ਰਿਕਟ ਦੇ ਵਿੱਚ। ਡੇਢ ਕਰੋੜ ਰੁਪਈਆ ਲਾਸ ਕੀਤਾ ਇਸ ਬੰਦੇ ਨੇ। ਇੱਕ ਸਾਲ ਦਾ ਬੱਚਾ ਸੀ, ਜਦੋਂ ਇੰਨਾ ਲਾਸ ਹੋਇਆ ਤਾਂ ਪਤਨੀ ਆਤਮ ਹੱਤਿਆ ਕਰ ਲੈਂਦੀ ਆ। ਸੁਮੇਸ਼ ਕੁਮਾਰ, ਉਮਰ ਉਨੱਤੀ ਸਾਲ, ਇੱਕ ਲੱਖ ਰੁਪਈਆ ਗਵਾਇਆ, ਰੇਲਵੇ ਟਰੈਕ ਦੇ ਉੱਪਰ ਗਿਆ, ਗੱਡੀ ਦੇ ਥੱਲੇ ਜਾ ਕੇ ਇਹ ਬੰਦੇ ਨੇ ਆਪਣੀ ਜ਼ਿੰਦਗੀ ਖਤਮ ਕਰ ਲਈ। ਬਿਹਾਰ ਦਾ ਇੱਕ ਇਨਸਾਨ ਆ, ਦੋ ਕਰੋੜ ਰੁਪਈਆ ਗਵਾਇਆ, ਜ਼ਿੰਦਗੀ ਖਤਮ ਕਰ ਲਈ। ਪੱਚੀ ਸਾਲ ਦਾ ਇੱਕ ਐਮਟੈਕ ਇੰਜੀਨੀਅਰ ਆ, ਸੱਤ ਲੱਖ ਰੁਪਈਆ ਗਵਾਇਆ, ਉਸ ਪੈਸੇ ਨੂੰ ਰਿਕਵਰ ਕਰਨ ਦੇ ਲਈ ਆਪਦੇ ਹੀ ਘਰਦਿਆਂ ਤੋਂ ਆਪਦੇ ਫੇਕ ਅਗਵਾ ਹੋਣ ਦਾ ਇੱਕ ਨਾਟਕ ਬਣਾ ਲਿਆ। ਐਮਟੈਕ ਇੰਜੀਨੀਅਰ ਸੀਗਾ ਬੰਦਾ, ਕੁਝ ਵੀ ਕਰ ਸਕਦਾ ਸੀ। ਮੈਸੂਰ ਦੇ, ਜਿੱਥੋਂ ਦਾ ਟੀਪੂ ਸੁਲਤਾਨ ਸੀ, ਇੱਕੋ ਪਰਿਵਾਰ ਦੇ ਤਿੰਨ ਮੈਂਬਰ ਆਪਣੀ ਹੀ ਜ਼ਿੰਦਗੀ ਖੁਦ ਖਤਮ ਕਰ ਲੈਂਦੇ ਆ। ਇੱਕ ਸਿਵਲ ਇੰਜੀਨੀਅਰ ਸੀਗਾ, ਇੰਨਾ ਕੁ ਲਾਸ ਹੋਇਆ ਟੂ ਵੀਲਰਸ ਨੂੰ ਚੋਰੀ ਕਰਨ ਦਾ ਹੀ ਕੰਮ ਸ਼ੁਰੂ ਕਰ ਲਿਆ। ਬੰਗਲੌਰ ਦੇ ਵਿੱਚ ਦੋ ਲੋਕਾਂ ਨੇ ਆਪਦੀ ਜਾਨ ਲੈ ਲਈ। ਇੱਕ ਵੀਹ ਸਾਲ ਦਾ ਕਾਲਜ ਸਟੂਡੈਂਟ ਆ, ਪੱਖੇ ਨਾਲ ਲਟਕ ਗਿਆ ਆਪਣੇ ਹੋਸਟਲ ਦੇ ਵਿੱਚ ਤੇ ਪਿੱਛੇ ਛੱਡ ਗਿਆ ਇੱਕ ਨੋਟ ਜਿਹਦੇ ਵਿੱਚ ਸਾਰੀ ਦੀ ਸਾਰੀ ਆਪਣੀ ਕਹਾਣੀ ਦੱਸ ਗਿਆ। ਇਹ ਸਿਰਫ ਕੁਝ ਕੁ ਘਟਨਾਵਾਂ ਨੇ, ਬਹੁਤ ਲੰਬਾ ਚਿੱਠਾ ਵੇ, ਇਹ ਬਹੁਤ ਲੰਬੀ ਲਿਸਟ ਆ। ਤੇ ਇਹਨਾਂ ਸਾਰੀਆਂ ਚੀਜ਼ਾਂ ਦੇ, ਇੰਨੀਆਂ ਸਾਰੀਆਂ ਮੌਤਾਂ ਦੇ ਜ਼ਿੰਮੇਦਾਰ ਕੌਣ ਨੇ? ਮੈਂ ਸਿੱਧਾ ਸਿੱਧਾ ਕਹੂੰਗਾ ਸਰਕਾਰ ਵੀ ਆ, virat kohli ਵੀ ਆ, aamir khan ਵੀ ਆ, ਧੋਨੀ ਵੀ ਆ। ਮੈਂ ਸਿਰਫ ਟੌਪ ਵਾਲੇ ਨਾਮ ਦੱਸਿਆ, ਇਹਨਾਂ ਤੋਂ ਇਲਾਵਾ ਥੱਲੇ ਬਹੁਤ ਸਾਰੇ ਕਰੈਕਟਰ ਨੇ, ਬਹੁਤ ਸਾਰੀਆਂ ਫਿਲਮ ਇੰਡਸਟਰੀ ਦੇ ਲੋਕ ਨੇ। ਪਰ ਹਾਂ, ਇਹਦਾ ਮਤਲਬ ਇਹ ਨਹੀਂ ਹੈਗਾ ਕਿ ਗੌਰਮੈਂਟਸ ਕੁਝ ਵੀ ਨਹੀਂ ਕਰ ਰਹੀਆਂ। ਕੁਝ ਸਟੇਟ ਗੌਰਮੈਂਟਸ ਨੇ ਜਿਨ੍ਹਾਂ ਨੇ ਬਹੁਤ ਹੀ ਚੰਗਾ ਕੰਮ ਕੀਤਾ ਇਹਦੇ ਉੱਪਰ। ਜਦੋਂ ਉਹਨਾਂ ਸਟੇਟਸ ਦੇ ਵਿੱਚ ਇਸ ਤਰ੍ਹਾਂ ਦੀਆਂ ਮੌਤਾਂ ਦੀ ਗਿਣਤੀ ਬਹੁਤ ਜ਼ਿਆਦਾ ਵੱਧਦੀ ਆ, ਸਪੈਸ਼ਲੀ ਅਸਾਮ, ਆਂਧਰਾ ਪ੍ਰਦੇਸ਼, ਉੜੀਸਾ, ਤੇਲੰਗਾਨਾ, ਨਾਗਾਲੈਂਡ, ਸਿੱਕਮ, ਇਹਨਾਂ ਗੌਰਮੈਂਟਸ ਨੇ ਕੀ ਕੀਤਾ, ਆਪਦੇ ਆਪਦੇ ਹੱਦ ਦੇ ਅੰਦਰ ਟੋਟਲੀ ਇਹਨਾਂ ਗੇਮਸ ਨੂੰ ਬੈਨ ਕਰਤਾ। ਅੱਛਾ, ਬੈਨ ਦੇ ਵਿੱਚ ਇੱਕ ਹੋਰ ਚੀਜ਼ ਕੀਤੀ, ਕੋਈ ਇਸ ਤਰ੍ਹਾਂ ਦਾ ਸਿਸਟਮ ਆਪਣੇ ਉੱਥੇ ਇਜਾਦ ਕੀਤਾ ਕਿ ਇਹ ਜਿਹੜੀਆਂ ਗੇਮ ਸੀ ਇਹਨਾਂ ਪ੍ਰਾਂਤਾਂ ਦੀ ਹੱਦ ਦੇ ਅੰਦਰ ਚੱਲ ਹੀ ਨਹੀਂ ਸਕਦੀਆਂ ਸੀ। ਹੁਣ ਲੋਕਾਂ ਨੇ ਕੀ ਕਰਨਾ ਸ਼ੁਰੂ ਕੀਤਾ, ਲੋਕ ਇੰਨੇ ਕੁ ਜ਼ਿਆਦਾ ਪਾਗਲ ਹੋ ਚੁੱਕੇ ਆ ਇਸ ਚੀਜ਼ ਪਿੱਛੇ, ਦਿਨੇ ਆਪਦੀ ਸਟੇਟ ਟੱਪ ਕੇ ਕਿਸੇ ਦੂਸਰੀ ਸਟੇਟ ਪਹੁੰਚਦੇ ਆ ਲੋਕ ਜਿੱਥੇ ਇਹ ਗੇਮਸ ਚੱਲਦੀਆਂ, ਜਿੱਥੇ ਇਹ ਐਪਸ ਖੁੱਲ੍ਹ ਜਾਂਦੀਆਂ ਨੇ ਮੋਬਾਈਲ ਫੋਨਾਂ ਤੇ, ਪੂਰਾ ਦਿਨ ਉੱਥੇ ਖੇਡ ਕੇ, ਜੂਆ ਖੇਡ ਕੇ ਵਾਪਸ ਸ਼ਾਮ ਨੂੰ ਆਪਦੇ ਘਰੇ ਆਪਦੀ ਸਟੇਟ 'ਚ ਮੁੜੇ ਆਉਂਦੇ ਆ। ਤਾਂ ਇਹ ਹਾਲਤ ਚੱਲ ਰਹੀ ਆ। ਮਤਲਬ ਅੱਗੇ ਇੱਕ ਭਾਰਤੀ ਇਨਸਾਨ ਦੇ ਲਈ, ਇੱਕ ਭਾਰਤੀ ਨਾਗਰਿਕ ਕੋਲੇ ਥੋੜ੍ਹੀਆਂ ਪ੍ਰੋਬਲਮਸ ਨਹੀਂ ਹੈਗੀਆਂ ਜਿਹੜੀਆਂ ਇੱਕ ਹੋਰ ਇੰਨੀ ਕੁ ਜ਼ਿਆਦਾ ਵੱਡੀ ਸਾਨੂੰ ਦੇਤੀ ਸਾਡੀ ਆਪਦੀ ਹੀ ਸਰਕਾਰ ਨੇ ਤੇ ਆਪਦੇ ਹੀ ਵੱਡੇ ਵੱਡੀਆਂ ਸੈਲੀਬ੍ਰਿਟੀਜ਼ ਨੇ। ਇਹ ਉਹ ਲੋਕ ਨੇ ਜਿਨ੍ਹਾਂ ਦੀ ਆਪਦੀ ਕਮਾਈ ਕਰੋੜਾਂ 'ਚ ਨਹੀਂ, ਇੱਕ ਤਰ੍ਹਾਂ ਕਹਿ ਲਈਏ ਕਿ ਅਰਬਾਂ ਦੇ ਵਿੱਚ ਆ, ਤੇ ਸਿਰਫ ਕੁਛ ਹੋਰ ਕਰੋੜ ਰੁਪਈਏ ਦੇ ਲਾਲਚ ਦੇ ਵਿੱਚ। ਤੇ ਗੱਲ ਉਹੀ ਆ ਵੀ ਜੇ ਤੁਹਾਡਾ ਦੋ ਸੌ, ਪੰਜ ਸੌ, ਸੱਤ ਸੌ ਕਰੋੜ ਦੇ ਨਾਲ ਨਹੀਂ ਘਰ ਪੂਰਾ ਹੋਇਆ ਤਾਂ ਫਿਰ ਇਹ ਦਸ ਬਾਰਾਂ ਕਰੋੜ ਦੇ ਨਾਲ ਵੀ ਕਦੇ ਨਹੀਂ ਪੂਰਾ ਹੋਣਾ। ਪਰ ਇਹ ਗੱਲ ਸੋਚਣ ਵਾਲੀ ਉਹਨਾਂ ਦੇ ਲਈ ਨਹੀਂ ਹੈ, ਉਹ ਆਪਦਾ ਪੈਸਾ ਕਮਾ ਰਹੇ ਆ। ਇਹ ਗੱਲ ਸੋਚਣ ਵਾਲੀ ਆ ਆਮ ਨਾਗਰਿਕਾਂ ਦੇ ਲਈ। ਉਦੋਂ ਤੱਕ ਇਸੇ ਤਰ੍ਹਾਂ ਘਰ ਬਰਬਾਦ ਹੁੰਦੇ ਰਹਿਣਗੇ, ਮੌਤਾਂ ਦਾ ਸਿਲਸਿਲਾ ਇਸੇ ਤਰ੍ਹਾਂ ਜਾਰੀ ਰਹੂਗਾ। ਤਾਂ ਇਹ ਸੀਗਾ ਜੀ ਮੇਰਾ ਇੱਕ ਵੀਡੀਓ ਇਹਨਾਂ ਸਾਰੀਆਂ cricket ਦੀਆਂ ਐਪਸ ਦੇ ਉੱਪਰ ਜਿਹੜੀਆਂ ਸ਼ਰੇਆਮ ਧੜੱਲੇ ਦੇ ਨਾਲ ਜੂਆ ਖਿਡਾ ਰਹੀਆਂ ਨੇ।
ਤੇ ਇਹ ਵੀਡੀਓ ਇੱਥੇ ਖਤਮ ਹੁੰਦਾ। ਮੈਨੂੰ ਉਮੀਦ ਆ ਕਿ ਸ਼ਾਇਦ ਤੁਹਾਨੂੰ ਇਹ ਵੀਡੀਓ ਚੰਗਾ ਲੱਗਿਆ ਹੋਊ, ਸ਼ਾਇਦ ਕੁਛ ਨਾ ਕੁਛ ਤੁਹਾਨੂੰ ਨਵੀਂ ਜਾਣਕਾਰੀ ਇਹਦੇ 'ਚ ਮਿਲੀ ਹੋਊ। ਜੇ ਜਾਣਕਾਰੀ ਤੁਹਾਨੂੰ ਮਿਲੀ, ਤੁਹਾਨੂੰ ਵੀਡੀਓ ਚੰਗਾ ਲੱਗਿਆ, ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ, ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦੇ ਦਿਓ। ਹੁਣ ਮੈਂ ਤੁਹਾਨੂੰ ਮਿਲੂੰਗਾ ਕੱਲ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਨਵੀਂ ਜਾਣਕਾਰੀ ਦੇ ਨਾਲ।